ਓਪਨ ਜੀਪ, ਖੁੱਲੀ ਜੀਪ ਦਾ ਸ਼ੀਸ਼ਾ ਮੂਹਰੇ ਸਿੱਟ ਕੇ, ਉਹਨਾਂ ਦੀ ਜੀਪ ਦਾ ਸ਼ੀਸ਼ਾ ਮੂਹਰੇ ਸਿੱਟਿਆ ਹੁੰਦਾ, ਆਪ ਖੁਦ ਡਰਾਈਵ ਕਰਦੇ ਹੁੰਦੇ ਸੀ। ਘੱਟੋ ਘੱਟ ਪੰਜ ਸੱਤ ਬੰਦੇ ਰਫਲਾਂ ਵਾਲੇ ਉਹਨਾਂ ਦੀ ਜੀਪ ਦੇ ਵਿੱਚ ਹਰ ਸਮੇਂ ਨਾਲ ਹੁੰਦੇ ਸੀਗੇ। ਕਿਸਾਨ ਯੂਨੀਅਨਾਂ ਜਾਂਦੀਆਂ ਹੁੰਦੀਆਂ ਸੀਗੀਆਂ ਚੰਡੀਗੜ੍ਹ, ਤੇ ਕਹਿੰਦਾ ਸਾਡੀ ਡਿਊਟੀ ਲੱਗੀ ਵੀ ਇਹਨਾਂ ਨੂੰ, ਯੂਨੀਅਨ ਵਾਲਿਆਂ ਨੂੰ ਚੰਡੀਗੜ੍ਹ ਨਹੀਂ ਜਾਣ ਦੇਣਾ, ਹੰਡਿਆਏ ਹੀ ਰੋਕ ਲਓ ਤੇ ਇਹਨਾਂ ਨੂੰ ਕਾਰਵਾਈ ਵੀ ਕੋਈ ਨਹੀਂ ਕਰਨੀ, ਬਸ ਦੂਜੇ ਦਿਨ ਇਹਨਾਂ ਨੂੰ ਛੱਡ ਦਿਓ ਜਦੋਂ ਟਾਈਮ ਲੰਘ ਗਿਆ। ਤੇ ਪਰ ਉਹ ਕਹਿੰਦੇ ਜੀ ਠੰਡ ਦੀ ਰੁੱਤ ਸੀ ਤੇ ਅਸੀਂ ਦੋ ਬੱਸਾਂ ਸੀ, ਦੋ ਬੱਸਾਂ ਦੇ ਵਿੱਚ ਤਕਰੀਬਨ ਅੱਸੀ ਪਚਾਸੀ ਜਾਣੇ ਸੀ। ਤੇ ਕਹਿੰਦੇ ਅਸੀਂ ਥਾਣੇ ਦੇ ਵਿੱਚ ਲੈ ਕੇ, ਥਾਣੇ ਵਿੱਚ ਇੰਨਾ ਥਾਂ ਨਾ ਉਹਨਾਂ ਨੂੰ, ਤੇ ਉਹ ਯੂਨੀਅਨ ਵਾਲੇ ਤੁਹਾਨੂੰ ਪਤਾ ਕਹਿੰਦੇ ਸਾਨੂੰ ਰੋਟੀ ਖਵਾਓ ਜੀ ਤੇ ਸਾਨੂੰ ਵਧੀਆ ਪੈਣ ਦਾ ਰਜਾਈਆਂ ਦਾ ਪ੍ਰਬੰਧ ਕਰੋ। ਕਹਿੰਦਾ ਅਸੀਂ ਸੋਚੀ ਜਾਈਏ ਵੀ ਕੀ ਕਰੀਏ, ਕੋਈ ਧਰਮਸ਼ਾਲਾ ਖੁਲਾਈਏ, ਕਿੱਥੇ ਪ੍ਰਬੰਧ ਕਰੀਏ। ਕਹਿੰਦੇ ਸਾਡੇ ਇੱਕ ਮੁਲਾਜ਼ਮ ਨੇ ਕਿਹਾ, ਕਹਿੰਦਾ ਜੀ ਮੇਰੇ ਦਿਮਾਗ 'ਚ ਹੈਗੀ ਇੱਕ ਜਗ੍ਹਾ। ਉਹ ਕਹਿੰਦਾ ਕਿੱਥੇ? ਕਹਿੰਦਾ ਜੀ Keetu ਦਾ ਇੱਕ ਨੌਹਰਾ ਹੈਗਾ ਤੇ ਆਪਾਂ ਉੱਥੇ ਇਹਨਾਂ ਨੂੰ ਪਾ ਦਿੰਨੇ ਆ, ਉੱਥੇ ਸਾਰਾ ਪ੍ਰਬੰਧ ਹੋ ਜੂ। ਕਹਿੰਦਾ ਜੀ ਅਸੀਂ ਗਏ ਜੀ, ਆਓ ਜੀ ਸਰਦਾਰ ਜੀ, ਦੱਸੋ ਜੀ ਕੀ ਸੇਵਾ। ਕਹਿੰਦੇ ਕੱਛੇ ਬਲੈਣ ਦੇ ਵਿੱਚ ਬਾਹਾਂ ਵਾਲੀ ਬਲੈਣ ਪਾਈ, ਕੱਛਾ ਪਾਇਆ ਫੁੱਲਾਂ ਵਾਲਾ, ਤੇ ਕਹਿੰਦੇ ਜੀ ਐਂ ਕਰਕੇ ਆਹ ਸੇਵਾ ਗਈ। ਤੇ ਕਹਿੰਦੇ ਜੀ ਕੋਈ ਗੱਲ ਨਹੀਂ, ਉਹ ਸ਼ੰਕਰਾ ਖੋਲ ਕੇ, ਕਹਿੰਦੇ ਪੇਟੀਆਂ ਖੋਲੀਆਂ, ਬਿਸਤਰੇ ਕੱਢੇ, ਤਰਪਾਲਾਂ ਹੁੰਦੀਆਂ Truck ਵਾਲਿਆਂ ਕੋਲ, ਤਰਪਾਲਾਂ ਵਿਛਾਤੀਆਂ, ਉੱਤੇ ਬਿਸਤਰੇ ਵਿਛਾਤੇ ਪਾਤੇ, ਲਿਆਓ ਜੀ ਦਾਰੂ ਲਿਆਓ, ਦਾਰੂ ਵਾਲਿਆਂ ਨੂੰ ਦਾਰੂ ਪਿਆਈ। ਤੇ ਕਹਿੰਦਾ ਜੀ ਇੰਨੇ ਬੰਦਿਆਂ ਦਾ ਰੋਟੀ ਦਾ ਪ੍ਰਬੰਧ ਕਿਵੇਂ ਹੋਊਗਾ? ਕਹਿੰਦੇ ਸੋਚੀ ਜਾਈਏ। ਕਹਿੰਦਾ ਵੀ ਐਂ ਕਰੋ ਸ਼ੰਕਰਾ, ਐਂ ਕਰੋ, ਤੂੰ ਮੋਟਰਸਾਈਕਲ ਚੱਕ, ਤੂੰ ਗੱਡੀ ਚੱਕ, ਜਿੰਨੇ ਬਰਨਾਲੇ, ਹੰਡਿਆਏ, ਧਨੌਲੇ ਦੇ ਢਾਬੇ ਆ ਉਹਨਾਂ ਨੂੰ ਕਹੇ ਵੀ ਜਿਹੜਾ ਕੁਛ ਪਿਆ, ਜਿੰਨਾ ਕੁਛ ਪਿਆ ਬਸ ਦੇ ਦੇ, ਜਿਹੜੀ ਦਾਲ ਪਈ ਆ, ਸਬਜ਼ੀ ਪਈ ਆ, ਸਾਰਾ ਚੱਕ ਲਿਓ, ਫਲਾਨੇ ਦੇ ਬਾਅਦ ਉਹਨੂੰ ਕਹਿ ਦੇ ਪ੍ਰਧਾਨ ਨੇ ਮੰਗਾਈ ਆ। ਤੇ ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਅੱਜ ਗੱਲ ਕਰਾਂਗੇ ਬੈਲੀ ਬੰਦੇ, ਘੈਂਟ ਬੰਦੇ ਕਿਵੇਂ ਰਾਜਨੀਤੀ ਦੇ ਵਿੱਚ ਆ ਜਾਂਦੇ ਨੇ। ਆਪਾਂ ਗੱਲ ਕਰਾਂਗੇ Malkeet ਸਿੰਘ Keetu ਦੀ। ਪਿੰਡ ਬਿਲਾਸਪੁਰ, ਬਿਲਾਸਪੁਰ ਤੋਂ ਆ ਕੇ ਬਰਨਾਲੇ ਉਹ ਰਹਿਣ ਲੱਗਦੇ ਨੇ, ਆਪਦਾ ਟਰੱਕਾਂ ਦਾ ਕਾਰੋਬਾਰ ਕਰਦੇ ਨੇ। ਕਿਵੇਂ ਇਲਾਕੇ ਦੇ ਵਿੱਚ ਆਪਦੀ ਪੂਰੀ ਧਾਕ ਜਮਾ ਲੈਂਦੇ ਨੇ। ਤੇ ਜੇ ਗੱਲ ਕਰੀਏ Malkeet ਸਿੰਘ Keetu ਬਹੁਤ ਘੱਟ ਪੜ੍ਹੇ ਲਿਖੇ ਸੀ। ਪਹਿਲਾ ਇਲੈਕਸ਼ਨ ਉਹ ਬਿਆਲੀ ਤਰਤਾਲੀ ਹਜ਼ਾਰ ਵੋਟਾਂ ਦੇ ਫਰਕ ਨਾਲ ਜਿੱਤੇ ਸੀ। ਠੀਕ ਹੈ ਜੀ। ਉਹ ਕਿਵੇਂ ਜਿੱਤੇ ਸੀ, ਲੋਕਾਂ ਦੇ ਵਿੱਚ ਆਪਣੀ ਲੋਕਪ੍ਰਿਯਤਾ ਕਿਵੇਂ ਬਣਾਈ ਸੀ? ਬਹੁਤ ਵੱਡੇ ਸਮਾਜ ਸੇਵੀ ਸੀ ਕਿ ਕੋਈ ਵੀ ਉਹਨਾਂ ਦੇ ਦਰ ਤੋਂ ਖਾਲੀ ਨਹੀਂ ਸੀ ਮੁੜਦਾ। ਜੋ ਕਿਸੇ ਨੂੰ ਕੁਛ ਚਾਹੀਦਾ, ਆਟਾ ਵੰਡਦੇ ਸੀ, ਪਤਾ ਨਹੀਂ ਕਿੰਨਿਆਂ ਕੁ ਅਣਗਿਣਤ ਬੱਚਿਆਂ ਦੇ ਫੀਸ ਭਰਦੇ ਸੀ ਸਕੂਲਾਂ 'ਚ, ਕਿਤਾਬਾਂ ਵੰਡਦੇ ਸੀ, ਕਾਪੀਆਂ ਵੰਡਦੇ ਸੀ। ਤੇ ਇਹ ਗੱਲ ਕਰੀਏ Truck union ਦੇ ਪ੍ਰਧਾਨ ਬਣੇ, ਉਹਨਾਂ ਨੂੰ ਪ੍ਰਧਾਨ ਦੇ ਨਾਂ ਨਾਲ ਬੁਲਾਇਆ ਜਾਂਦਾ। ਇੱਕ ਸਰਜੀਤ ਸਿੰਘ ਟੱਲੇਵਾਲੀਆ, ਉਹਨਾਂ ਨਾਲ ਉਹਨਾਂ ਦਾ ਮੰਨ ਲਓ ਜਿਵੇਂ ਆਪਾਂ ਕਹਿ ਦਈਏ ਖੈਬੜਬਾਜੀ ਸੀ, ਉਹਨਾਂ ਆਪਸ ਵਿੱਚ ਦੀ ਉਹਨਾਂ ਦੀ ਨਹੀਂ ਬਣਦੀ ਸੀ। ਤੇ Truck union ਤੋਂ ਸ਼ੁਰੂਆਤ ਕਰੀ ਤੇ ਕਿਵੇਂ ਐਮਐਲਏ ਤੱਕ ਪਹੁੰਚਿਆ, ਜਿਹਨੂੰ ਚੰਗੀ ਤਰ੍ਹਾਂ ਸਾਈਨ ਵੀ ਨਹੀਂ ਸੀ ਕਰ ਲੈਂਦੇ, ਪਰ ਲੋਕਾਂ ਦੇ ਵਿੱਚ ਇੰਨੀ ਹਰਮਨ ਪਿਆਰਤਾ ਸੀ ਬਹੁਤ ਜ਼ਿਆਦਾ, ਅਫਸਰਾਂ ਦੇ ਵਿੱਚ ਬਹੁਤ ਉਹਨਾਂ ਦਾ ਪਿਆਰ ਸੀ। ਸਰਕਾਰੀ ਦਰਬਾਰੇ ਜਾਣਾ, ਸਾਰੇ ਅਫਸਰਾਂ ਨਾਲ ਉਹਨਾਂ ਦਾ ਪਿਆਰ ਸੀ, ਕੋਈ ਵੀ ਕੰਮ ਕਰਾਉਣਾ ਹੁੰਦਾ ਮਿੰਟਾਂ 'ਚ ਕਰਵਾ ਲੈਂਦੇ ਸੀ। ਸਮਾਜ ਸੇਵੀ ਇੰਨੇ ਸੀ, ਜਿਵੇਂ ਕਚਹਿਰੀਆਂ ਦੇ ਵਿੱਚ ਮੇਜ਼ ਚਾਹੀਦਾ, ਕੁਰਸੀ ਚਾਹੀਦੀ ਆ, ਕੋਈ ਬੈਂਚ ਚਾਹੀਦੇ ਨੇ, ਪਾਣੀ ਦਾ ਪ੍ਰਬੰਧ ਚਾਹੀਦਾ, ਤਾਂ Malkit ਸਿੰਘ Keetu ਨੂੰ ਕਹੋ। ਅਫਸਰਾਂ ਦੇ ਵਿੱਚ ਗੱਲ ਚੱਲਦੀ ਵੀ Keetu ਨੂੰ ਕਹੋ, ਬਸ ਕਿਹਾ ਨਹੀਂ ਤੇ ਕੰਮ ਹੋਇਆ ਨਹੀਂ। ਇੱਕ ਉਹਨਾਂ ਦਾ ਨੌਕਰ ਸੀ ਸ਼ੰਕਰ, ਸ਼ੰਕਰ ਦੂਜਾ Keetu ਸੀ। ਜੇ ਮੰਨ ਲਓ ਕਿਸੇ ਨੂੰ Malkit ਸਿੰਘ Keetu ਨਾ ਮਿਲਦਾ, ਪ੍ਰਧਾਨ ਨਾ ਮਿਲਦਾ, ਤਾਂ ਉਹ ਕੰਮ ਸ਼ੰਕਰ ਨੂੰ ਕਹਿ ਦਿੰਦੇ ਤਾਂ ਕੰਮ ਹੋ ਗਿਆ ਸਮਝੋ। ਸ਼ੰਕਰ ਬਹੁਤ ਉਹਨਾਂ ਦੇ ਨੇੜੇ ਸੀ, ਬਹੁਤ ਨਿੱਕੇ ਮੋਟੇ ਕੰਮ ਤਾਂ ਸ਼ੰਕਰ ਹੀ ਕਰਾ ਲੈਂਦਾ ਸੀ। ਜੇ ਗੱਲ ਕਰੀਏ ਰਹਿਣ ਸਹਿਣ ਦੀ, ਰਹਿਣ ਸਹਿਣ ਉਹਨਾਂ ਦਾ ਖੱਬੇ ਹੱਥ ਦੀ ਪੱਗ ਬੰਨ੍ਹਦੇ ਸੀ ਉਹ, ਤੇ ਕੁੜਤਾ ਪਜਾਮਾ ਪਾਉਂਦੇ ਸੀ, ਕਦੇ ਵੀ ਜਾਕਟ ਕੋਟ ਨਹੀਂ ਪਾਇਆ, ਉਹਨਾਂ ਨੂੰ ਠੰਡ ਠੁੰਡ ਲੱਗਦੀ ਨਹੀਂ ਸੀ। ਪੈਰਾਂ ਦੇ ਵਿੱਚ ਜ਼ਿਆਦਾਤਰ ਚੱਪਲਾਂ ਵੀ ਦੇਖੀਆਂ ਜਾਂਦੀਆਂ ਸੀ ਤੇ ਪੰਜਾਬੀ ਜੁੱਤੀ ਵੀ ਦੇਖੀ ਜਾਂਦੀ ਸੀ। ਮੈਂ Truck union ਦੇ ਪ੍ਰਧਾਨ ਵੇਲੇ ਵੀ ਉਹਨਾਂ ਦਾ ਇਹੀ ਪਹਿਰਾਵਾ ਸੀ ਤੇ ਐਮ ਐਲ ਏ ਬਣ ਕੇ ਵੀ ਇਹੀ ਪਹਿਰਾਵਾ ਸੀ। ਤੇ ਤੇ ਇੱਕ ਹਰਪ੍ਰੀਤ ਸਿੰਘ ਸੰਧੂ, ਐਸ ਪੀ ਹੈੱਡਕੁਆਟਰ ਸ਼ਾਇਦ ਮੈਨੂੰ ਲੱਗਦਾ ਰਿਟਾਇਰ ਹੋਏ ਆ ਉਹ, ਉਹਨਾਂ ਨੇ ਗੱਲ ਸੁਣਾਈ, ਕਹਿੰਦੇ ਇੱਕ ਵਾਰੀ ਗਵਰਨਰ ਰਾਜ ਸੀ ਉਦੋਂ, ਤੇ ਕਿਸਾਨ ਯੂਨੀਅਨਾਂ ਜਾਂਦੀਆਂ ਹੁੰਦੀਆਂ ਸੀਗੀਆਂ ਚੰਡੀਗੜ੍ਹ, ਤੇ ਕਹਿੰਦਾ ਸਾਡੀ ਡਿਊਟੀ ਲੱਗੀ ਵੀ ਇਹਨਾਂ ਨੂੰ ਯੂਨੀਅਨ ਵਾਲਿਆਂ ਨੂੰ ਚੰਡੀਗੜ੍ਹ ਨਹੀਂ ਜਾਣ ਦੇਣਾ, ਹੰਡਿਆਏ ਹੀ ਰੋਕ ਲਓ ਤੇ ਇਹਨਾਂ ਨੂੰ ਕਾਰਵਾਈ ਵੀ ਕੋਈ ਨਹੀਂ ਕਰਨੀ, ਬਸ ਦੂਜੇ ਦਿਨ ਇਹਨਾਂ ਨੂੰ ਛੱਡ ਦਿਓ ਜਦੋਂ ਟਾਈਮ ਲੰਘ ਗਿਆ। ਤੇ ਪਰ ਉਹ ਕਹਿੰਦੇ ਜੀ ਠੰਡ ਦੀ ਰੁੱਤ ਸੀ ਤੇ ਅਸੀਂ ਦੋ ਬੱਸਾਂ ਸੀ, ਦੋ ਬੱਸਾਂ ਦੇ ਵਿੱਚ ਤਕਰੀਬਨ ਅੱਸੀ ਪਚਾਸੀ ਜਾਣੇ ਸੀ, ਤੇ ਕਹਿੰਦੇ ਅਸੀਂ ਥਾਣੇ ਦੇ ਵਿੱਚ ਲੈ ਕੇ, ਥਾਣੇ ਵਿੱਚ ਇੰਨਾ ਥਾਂ ਨਾ ਉਹਨਾਂ ਨੂੰ, ਤੇ ਉਹ ਯੂਨੀਅਨ ਵਾਲੇ ਤੁਹਾਨੂੰ ਪਤਾ ਕਹਿੰਦੇ ਸਾਨੂੰ ਰੋਟੀ ਖਵਾਓ ਜੀ ਤੇ ਸਾਨੂੰ ਵਧੀਆ ਪੈਣ ਦਾ ਰਜਾਈਆਂ ਦਾ ਪ੍ਰਬੰਧ ਕਰੋ। ਕਹਿੰਦਾ ਅਸੀਂ ਸੋਚੀ ਜਾਈਏ ਵੀ ਕੀ ਕਰੀਏ, ਕੋਈ ਧਰਮਸ਼ਾਲਾ ਖੁਲਾਈਏ, ਕਿੱਥੇ ਪ੍ਰਬੰਧ ਕਰੀਏ। ਕਹਿੰਦੇ ਸਾਡੇ ਇੱਕ ਮੁਲਾਜ਼ਮ ਨੇ ਕਿਹਾ, ਕਹਿੰਦਾ ਜੀ ਮੇਰੇ ਦਿਮਾਗ 'ਚ ਹੈਗੀ ਇੱਕ ਜਗ੍ਹਾ। ਉਹ ਕਹਿੰਦਾ ਕਿੱਥੇ? ਕਹਿੰਦਾ ਜੀ Keetu ਦਾ ਇੱਕ ਨੌਹਰਾ ਹੈਗਾ ਤੇ ਆਪਾਂ ਉੱਥੇ ਇਹਨਾਂ ਨੂੰ ਪਾ ਦਿੰਦੇ ਹਾਂ, ਉੱਥੇ ਸਾਰਾ ਪ੍ਰਬੰਧ ਹੋ ਜੂ। ਕਹਿੰਦਾ ਜੀ ਅਸੀਂ ਗਏ ਜੀ, ਆਓ ਜੀ ਸਰਦਾਰ ਜੀ ਦੱਸੋ ਜੀ ਕੀ ਸੇਵਾ। ਕਹਿੰਦੇ ਕੱਛੇ ਬਲੈਣ ਦੇ ਵਿੱਚ ਬਾਹਾਂ ਵਾਲੀ ਬਲੈਣ ਪਾਈ, ਕੱਛਾ ਪਾਇਆ ਫੁੱਲਾਂ ਵਾਲਾ, ਤੇ ਕਹਿੰਦੇ ਜੀ ਐਂ ਕਰਕੇ ਆਹ ਸੇਵਾ ਗਈ। ਤੇ ਕਹਿੰਦੇ ਜੀ ਕੋਈ ਗੱਲ ਨਹੀਂ, ਉਹ ਸ਼ੰਕਰਾ ਖੋਲ ਕੇ, ਕਹਿੰਦੇ ਪੇਟੀਆਂ ਖੋਲੀਆਂ, ਬਿਸਤਰੇ ਕੱਢੇ, ਤਰਪਾਲਾਂ ਹੁੰਦੀਆਂ Truck ਵਾਲਿਆਂ ਕੋਲ, ਤਰਪਾਲਾਂ ਵਿਛਾਤੀਆਂ, ਉੱਤੇ ਬਿਸਤਰੇ ਵਿਛਾਤੇ ਪਾਤੇ, ਲਿਆਓ ਜੀ ਦਾਰੂ ਲਿਆਓ, ਦਾਰੂ ਵਾਲਿਆਂ ਨੂੰ ਦਾਰੂ ਪਿਆਈ। ਤੇ ਕਹਿੰਦਾ ਜੀ ਇੰਨੇ ਬੰਦਿਆਂ ਦਾ ਰੋਟੀ ਦਾ ਪ੍ਰਬੰਧ ਕਿਵੇਂ ਹੋਊਗਾ? ਕਹਿੰਦੇ ਸੋਚੀ ਜਾਈਏ। ਕਹਿੰਦਾ ਵੀ ਐਂ ਕਰੋ ਸ਼ੰਕਰਾ, ਐਂ ਕਰੋ, ਤੂੰ ਮੋਟਰਸਾਈਕਲ ਚੱਕ, ਤੂੰ ਗੱਡੀ ਚੱਕ, ਜਿੰਨੇ ਬਰਨਾਲੇ, ਹੰਡਿਆਏ, ਧਨੌਲੇ ਦੇ ਢਾਬੇ ਆ ਉਹਨਾਂ ਨੂੰ ਕਹੇ ਵੀ ਜਿਹੜਾ ਕੁਛ ਪਿਆ, ਜਿੰਨਾ ਕੁਛ ਪਿਆ ਬਸ ਦੇ ਦੇ, ਜਿਹੜੀ ਦਾਲ ਪਈ ਆ, ਸਬਜ਼ੀ ਪਈ ਆ, ਸਾਰਾ ਚੱਕ ਲਿਓ, ਫਲਾਨੇ ਦੇ ਬਾਵਜੂਦ ਉਹਨੂੰ ਕਹਿ ਦੇ ਪ੍ਰਧਾਨ ਨੇ ਮੰਗਾਈ ਆ। ਤੇ ਕਿਸੇ ਨੇ ਕੋਈ ਕਹਿੰਦੇ ਪੈਸੇ ਨਹੀਂ ਮੰਗੇ ਕਿਸੇ ਨੇ, ਤੇ ਲਿਆ ਕੇ ਉਹਨਾਂ ਨੂੰ ਬਹੁਤ ਵਧੀਆ ਰੋਟੀ ਖਵਾਈ, ਉੱਤੇ ਠੰਡ ਤੋਂ ਉਹਨਾਂ ਨੂੰ ਰਜਾਈਆਂ ਦਿੱਤੀਆਂ ਤੇ ਖੁਸ਼ ਹੋ ਗਏ। ਉਹ ਉਹਨਾਂ ਨੂੰ ਬੰਦਿਆਂ ਨੂੰ ਫੀਲ ਹੀ ਨਹੀਂ ਹੋਇਆ ਵੀ ਅਸੀਂ ਪੁਲਿਸ ਦੀ ਕਸਟਡੀ 'ਚ ਆ। ਉਹ ਕਹਿੰਦੇ ਚਾਹੇ ਸਾਨੂੰ ਚਾਰ ਦਿਨ ਰੱਖ ਲਓ। ਇੰਨੀ Malkit ਸਿੰਘ Keetu ਨੇ ਉਹਨਾਂ ਦੀ ਸੇਵਾ ਕਰੀ। ਜਿਹੜਾ ਸ਼ੰਕਰ ਸੀ ਉਹ ਹਰ ਰੋਜ਼ ਥਾਣੇ ਜਾਂਦਾ ਸੀ, ਮੰਨ ਲਓ ਸਰਦਾਰ ਜੀ ਦੱਸੋ ਕੀ ਲੋੜ ਹੈ, ਇਹ ਸਾਰੀਆਂ ਗੱਲਾਂ ਸਰ ਹਰਪ੍ਰੀਤ ਸਿੰਘ ਸੰਧੂ ਨੇ ਦੱਸੀਆਂ ਇੱਕ ਵੀਡੀਓ 'ਚ। ਸਰਦਾਰ ਜੀ ਦੱਸੋ ਕੀ ਲੋੜ ਹੈ, ਤੁਸੀਂ ਸਰਦਾਰ ਜੀ ਲਾਂਗਰੀ ਦੇ ਹੱਥ ਦਾ ਖਾਣਾ ਖਾਂਦੇ ਹੋ, ਮੈਂ ਤੁਹਾਨੂੰ ਸਾਗ ਬਣਾ ਕੇ ਲਿਆ ਕੇ ਦੇਵਾਂ ਜੀ, ਮੈਂ ਤੁਹਾਨੂੰ ਦੇਸੀ ਮੁਰਗਾ ਬਣਾ ਕੇ ਲਿਆ ਦਿੰਦਾ ਜੀ, ਹੋਰ ਦੱਸੋ। ਇਸ ਤਰ੍ਹਾਂ ਲੋਕਾਂ ਦੇ ਵਿੱਚ ਕੋਈ ਥਾਣੇ ਦੇ ਵਿੱਚ ਕਿਸੇ ਚੀਜ਼ ਦੀ ਲੋੜ ਹੁੰਦੀ ਤਾਂ ਕਹਿ ਦਿਓ Keetu ਨੂੰ, ਬਸ ਉਹੀ ਚੀਜ਼ ਮਿਲ ਜਾਂਦੀ ਸੀ। ਤੇ ਦੋ ਗਿੱਝੇ ਉਹ ਆਪਦੇ ਨੋਟਾਂ ਨਾਲ ਭਰ ਕੇ ਰੱਖਦਾ ਸੀ, ਇੱਕ ਗਿੱਝਾ ਕਹਿੰਦੇ ਰੋਜ਼ ਵਾਂਗੂ ਖਾਲੀ ਕਰ ਦਿੰਦਾ ਸੀ।
ਤੇ ਕੂਲਰ ਪੱਖੇ ਸਾਰੇ ਉਹਦੇ 'ਚ ਕਚਹਿਰੀਆਂ 'ਚ ਹੋਰ ਉਹੀ ਸੀ। ਇੱਕ ਵਾਰੀ ਕਹਿੰਦੇ ਕਚਹਿਰੀਆਂ ਦੇ ਵਿੱਚ ਉਹਨੂੰ ਕਿਹਾ ਵੀ ਭਾਈ ਕੂਲਰ ਪੱਖੇ ਚਾਹੀਦੇ ਆ, ਆਹ ਚੀਜ਼ਾਂ ਚਾਹੀਦੀਆਂ, ਤੇ ਉੱਥੇ ਇੱਕ ਖੋਖਾ ਵੀ ਰਖਵਾਤਾ ਉਹਨਾਂ ਨੇ ਚਾਹ ਵਾਲਾ। ਉਹ ਕਹਿੰਦਾ ਵੀ ਖੋਖਾ ਸਰਦਾਰ ਜੀ ਮੈਂ ਖੋਖਾ ਰਖਵਾਤਾ, ਤੇ ਜਿਹਨੇ ਜਨਤਾ ਨੇ ਜੋ ਚਾਹ ਪੀਣੀ ਆ ਪੀਵੇ, ਤੇ ਬਿੱਲ ਉਹਨੂੰ ਕਹਦੇ ਪ੍ਰਧਾਨ ਦੇ ਘਰੋਂ ਲਿਆਊ ਆਪੇ। ਇੱਥੋਂ ਤੱਕ ਉਹਨੇ ਲੋਕਪ੍ਰਿਆ ਸੀ, ਬਹੁਤ ਜ਼ਿਆਦਾ ਲੋਕਾਂ ਦੀ ਸੇਵਾ ਕਰਦੇ ਸੀ। ਉਦੋਂ ਟਰੱਕਾਂ ਦਾ ਕਾਰੋਬਾਰ ਵਧੀਆ ਹੁੰਦਾ ਸੀਗਾ, ਕਮਾਈ ਹੁੰਦੀ ਸੀਗੀ। ਸਮਾਜ ਸੇਵਾ, ਗਊਸ਼ਾਲਾ 'ਚ ਕਿਸੇ ਨੇ ਸ਼ੈੱਡ ਪਾਉਣਾ ਜਾਂ ਹੋਰ ਗਊਆਂ ਨੂੰ ਪੱਠਿਆਂ ਦਾ ਪ੍ਰਬੰਧ ਕਰਨਾ ਤਾਂ Malkit ਸਿੰਘ Keetu ਕਰਦੇ ਸੀ। ਇੱਕ ਵਾਰੀ ਕਹਿੰਦੇ ਜਦੋਂ ਪਰਮਾਤਮਾ ਬੰਦੇ ਨੂੰ ਬਚਾਉਂਦਾ, ਇੱਕ ਵਾਰੀ ਕਹਿੰਦੇ ਕਿਸੇ ਭੋਗ ਤੋਂ ਆਉਂਦੇ ਸੀ ਉਹ, ਤੇ ਜਦੋਂ ਆਉਣ ਵੇਲੇ ਬੰਦੇ ਵੱਧ ਗਏ ਤੇ ਉਹਨਾਂ Driver ਵਾਲੀ ਸੀਟ ਤੇ ਵੀ ਬੰਦਾ ਕੋਈ ਬਹਿ ਗਿਆ, ਤੇ ਉਹਨਾਂ ਦੀ ਇੱਕ ਦੋ ਗਰੁੱਪਾਂ ਨਾਲ ਬਣਦੀ ਨਹੀਂ ਸੀ, ਉਦੋਂ ਟਾਈਮ ਇਹੋ ਜਿਹਾ ਸੀ। ਤੇ ਉਹ ਜਦੋਂ Driver ਵਾਲੀ ਸੀਟ ਤੇ ਬਹਿ ਗਿਆ, Keetu ਕਹਿੰਦਾ, ਪ੍ਰਧਾਨ ਕਹਿੰਦਾ ਚੱਲ ਯਾਰ ਤੂੰ ਚਲਾ ਲਾ, ਕਹਿੰਦਾ ਮੈਂ ਪਿੱਛੇ ਗੱਡੀ 'ਚ ਆ ਜਾਂਦਾ। ਉਹ ਪਿਛਲੀ ਗੱਡੀ 'ਚ ਆ ਗਿਆ ਤੇ ਉਹ ਗੱਡੀ 'ਤੇ ਹਮਲਾ ਹੋ ਗਿਆ, ਜਿਹੜੇ ਜੀਪ ਵਾਲੇ ਸੀ ਉਹ ਬੰਦੇ ਸਾਰੇ ਮਾਰੇ ਗਏ। ਉਦੋਂ ਬਾਅਦ Keetu ਕੁਛ ਟਾਈਮ ਥੋੜ੍ਹਾ ਜਿਹਾ ਬਚ ਕੇ ਰਿਹਾ, ਫਿਰ ਹੌਲੀ ਹੌਲੀ ਜਿਵੇਂ ਜਿਵੇਂ ਸਮਾਂ ਠੀਕ ਹੁੰਦਾ ਗਿਆ ਉਵੇਂ ਉਵੇਂ ਸਾਹਮਣੇ ਆਈ ਗਿਆ। Keetu ਨੂੰ ਹਰਾਉਣ ਵਾਸਤੇ ਇੱਕ ਸਾਬਕਾ ਪੀਐਮ ਤੇ ਇੱਕ ਮੌਕੇ ਦਾ ਪੀਐਮ ਬਰਨਾਲੇ ਆਏ ਸੀਗੇ। ਉਸ ਸਮੇਂ ਸਰਜੀਤ Barnala ਗਰੁੱਪ ਤੇ ਸੁਖਦੇਵ ਸਿੰਘ ਢੀਂਡਸਾ ਦੀ ਆਪਸ ਵਿੱਚ ਦੀ ਬਣਦੀ ਨਹੀਂ ਸੀ। ਇੱਕ ਗਰੁੱਪ ਨੇ Keetu ਦੀ ਲੋਕਪ੍ਰਿਅਤਾ ਚੰਗੀ ਸੀ, ਇਹਨੂੰ ਵੋਟਾਂ ਦੇ ਵਿੱਚ ਠਾਤਾ, ਤੇ ਇਹ ਦੇ ਦੇਵਗੌੜਾ ਵੀ ਆਇਆ ਸੀ ਤੇ ਅਟਲ ਬਿਹਾਰੀ ਵਾਜਪਾਈ ਵੀ ਆਇਆ ਸੀ। ਤੇ ਉੱਥੇ ਪੁਲਿਸ ਨੂੰ ਜਿਵੇਂ ਪਤਾ ਲੱਗਦਾ ਵੀ ਉੱਥੇ ਕੋਲ ਦੀ ਲੰਘਦਾ, ਬਾਅਦ ਚ ਅਫਸਰਾਂ ਨੂੰ ਕਿ ਵੀ ਮਾੜੀ ਉਹ ਸੂਹ ਲੈਣ ਲੱਗ ਜਾਂਦਾ ਵੀ ਵੋਟ ਕਿਹਨੂੰ ਪਊ। ਉਹ ਕਹਿੰਦੇ ਜੇ ਚਾਹੇ ਧਰਮਰਾਜ ਲਿਆਉਣ, ਜਿਹਨੂੰ ਮਰਜ਼ੀ ਲਿਆਉਣ, ਵੋਟ ਤਾਂ ਅਸੀਂ ਪ੍ਰਧਾਨ ਨੂੰ ਪਾਵਾਂਗੇ, ਉਹ ਸਾਡੇ ਦੁੱਖ ਦਰਦ ਤੇ ਸਾਡੀ ਇੰਨੀ ਉਹ ਕਰਦਾ ਗਾ, ਹੈ ਨਾ। ਤੇ Keetu ਜਦੋਂ ਐਮ ਐਲ ਏ ਬਣਿਆ, ਉਹ ਕਹਿੰਦੇ ਜੀ ਬਾਈ ਹਰਪ੍ਰੀਤ ਸਿੰਘ ਸੰਧੂ ਕਹਿੰਦੇ ਮੈਂ ਐਸ ਐਚ ਓ ਸੀ, ਤੇ Keetu ਪਹਿਲੀ ਵਾਰੀ ਐਮ ਐਲ ਏ ਬਣ ਕੇ ਆਇਆ, ਤੇ ਕਹਿੰਦੇ ਉਹੀ ਖੱਬੇ ਹੱਥ ਦੀ ਪੱਗ, ਉਹੀ ਕੁੜਤਾ ਪਜਾਮਾ, ਪੈਰਾਂ 'ਚ ਕਹਿੰਦਾ ਚੱਪਲਾਂ। ਕਹਿੰਦਾ ਮੈਂ ਆਖਿਆ ਕਹਿੰਦਾ ਮੈਂ ਆਖਿਆ ਵੀ ਚੱਲ ਐਮ ਐਲ ਏ ਸਾਹਿਬ ਆਪਾਂ ਮਾੜਾ ਜਿਹਾ ਖੜ੍ਹੇ ਹੋ ਕੇ ਸਤਿਕਾਰ ਦੀ। ਕਹਿੰਦੇ ਉਦੋਂ ਪਹਿਲਾਂ ਉਹ ਕਹਿ ਚੁੱਕੇ ਸਰਦਾਰ ਜੀ ਸਤਿ ਸ੍ਰੀ ਅਕਾਲ। ਕਹਿੰਦਾ ਮੈਂ ਆਖਿਆ ਨਹੀਂ ਜੀ ਹੁਣ ਤੁਸੀਂ ਐਮ ਐਲ ਏ ਬਣ ਗਏ, ਤੁਸੀਂ ਉਹ ਨਹੀਂ ਰਹੇ। ਕਹਿੰਦਾ ਅਸੀਂ ਤਾਂ ਜੀ ਕੱਚੇ ਹਾਂ, ਅਸੀਂ ਤਾਂ ਪੰਜ ਸਾਲਾਂ ਬਾਅਦ ਕੀ ਪਤਾ ਕਿੱਥੇ ਹੋਵਾਂਗੇ, ਤੁਸੀਂ ਪੱਕੇ ਜੀ, ਤੁਹਾਡੀਆਂ ਕੁਰਸੀਆਂ ਪੱਕੀਆਂ। ਤੇ ਇੱਕ ਵਾਰੀ Keetu ਕਹਿੰਦੇ ਇੰਨਾ ਅਨਪੜ੍ਹ ਸੀਗਾ ਵੀ ਮੰਨ ਲਓ ਵੀ ਪੜ੍ਹਿਆ ਲਿਖਿਆ ਨਹੀਂ ਸੀ ਜ਼ਿਆਦਾ, ਦਿਲ ਦਰਿਆ ਬੰਦਾ ਸੀ। ਤੇ ਇੱਕ ਵਾਰੀ ਸੁਨਾਮ ਦੇ ਵਿੱਚ ਨਾ ਸ਼ਹੀਦ ਊਧਮ ਸਿੰਘ ਦਾ ਕਰਕੇ ਕੋਈ ਪ੍ਰੋਗਰਾਮ ਸੀ, ਤੇ ਜਿਹੜਾ ਸ਼ਹੀਦੀ ਦਿਵਸ ਹੁੰਦਾ ਹੈ ਨਾ ਉੱਥੇ, ਤੇ ਉਹਨਾਂ ਦਿਨਾਂ 'ਚ ਰਾਜ ਬੱਬਰ ਫਿਲਮ ਬਣਾ ਰਿਹਾ ਸੀਗਾ ਸ਼ਹੀਦ ਊਧਮ ਸਿੰਘ ਤੇ, ਤੇ ਉਹ ਵੀ ਪਹੁੰਚਿਆ ਹੋਇਆ ਸਟੇਜ 'ਤੇ। ਤੇ ਉਹਨੇ ਜਦੋਂ ਕਹਿੰਦੇ ਜੀ ਹੁਣ ਐਮ ਐਲ ਏ ਸਾਹਿਬ ਬੋਲਣਗੇ, ਰਾਜ ਬੱਬਰ ਝਾਕ ਕੇ ਵੀ ਐਮ ਐਲ ਏ ਕਿਹੜਾ, ਇਹਨਾਂ 'ਚ ਐਮ ਐਲ ਏ ਤਾਂ ਕੋਈ ਲੱਗਦਾ ਨਹੀਂ। ਫਿਰ ਜਦੋਂ ਬੋਲਿਆ Keetu, ਕਹਿੰਦੇ Keetu ਨੂੰ ਇਹ ਨਹੀਂ ਸੀ ਪਤਾ ਵੀ ਇਹ ਰਾਜ ਬੱਬਰ ਆ। ਉਹ ਐਂ ਕਰੀ ਜਾਵੇ ਬਈ ਬੱਬਰ ਖਾਲਸਾ ਬੈਠੇ ਆਪਣੇ, ਬੱਬਰ ਖਾਲਸਾ ਜੀ ਆਪਣੇ ਫਿਲਮ ਬਣਾਉਣਗੇ, ਬੱਬਰ ਖਾਲਸਾ, ਹਰ ਵਾਰ ਬੱਬਰ ਖਾਲਸਾ ਬੱਬਰ ਖਾਲਸਾ ਬੋਲੀ ਗਏ, ਉਹਨੂੰ ਰਾਜ ਬੱਬਰ ਨੂੰ ਵੀ ਨਹੀਂ ਸੀ ਜਾਣਦੇ। ਤੇ ਇੱਕ ਵਾਰੀ ਕਹਿੰਦੇ ਉਹ ਸੀਗਾ ਅਹਿਮਦਗੜ੍ਹ ਮੰਡੀ ਨਾ ਨੇੜੇ, ਲੁਧਿਆਣਾ ਇੰਡਸਟਰੀ ਏਰੀਆ ਹੋਣ ਕਰਕੇ ਅਹਿਮਦਗੜ੍ਹ ਮੰਡੀ ਦੇ ਵਿੱਚ ਯੂਨੀਅਨ ਦੇ ਵਿੱਚ ਬਹੁਤ ਜ਼ਿਆਦਾ Truck ਸੀ, ਜਿੱਥੇ ਬਹੁਤ ਜ਼ਿਆਦਾ Truck ਹੋਣ ਫਿਰ ਤੁਹਾਨੂੰ ਪਤਾ ਪ੍ਰਧਾਨਗੀ ਪਿੱਛੇ ਲੜਾਈਆਂ ਹੁੰਦੀਆਂ। ਦੋ ਪ੍ਰਧਾਨ ਸੀ ਤੇ ਉਹ ਕਹਿੰਦੇ ਵੀ Keetu ਪ੍ਰਧਾਨ ਜਿਹਨੂੰ ਮਰਜ਼ੀ ਬਣਾ ਦੇ ਵੀ ਉਹ ਸਹਿਮਤੀ ਨਾਲ। ਉਹਨੇ ਦੋਨੇ ਗਰੁੱਪਾਂ ਨਾਲ ਗੱਲ ਕਰੀ ਤੇ ਦੋਨਾਂ ਚੋਂ ਕਹਿੰਦੇ ਮੰਨੇ ਨਾ। ਉਹ ਕਹਿੰਦਾ ਯਾਰ ਚੰਗਾ ਯਾਰ, ਉਹ ਟੈਨਸ਼ਨ ਨਹੀਂ ਸੀ ਲੈਂਦਾ, ਕਹਿੰਦਾ ਚੰਗਾ ਫਿਰ ਵੋਟਾਂ ਹੀ ਪਵਾ ਲਓ। ਤੇ ਕਹਿੰਦਾ ਐਸ ਐਚ ਓ ਸਾਹਿਬ ਕਹਿੰਦੇ ਮੇਰੀ ਵੀ ਡਿਊਟੀ, ਕਿ ਮੈਂ ਸੋਚੀ ਆ ਵੋਟਾਂ ਯਾਰ ਹੁਣ ਯੂਨੀਅਨ ਦੇ ਵੋਟਾਂ ਕਿਵੇਂ ਪਵਾਊਗਾ ਇਹ ਐਂ ਹਨਾ। ਤੇ ਕਹਿੰਦੇ ਉਹਨੇ ਕੀ ਕਰਿਆ, ਕਹਿੰਦਾ ਕਿੰਨੀਆਂ ਗੱਡੀਆਂ, ਮਤਲਬ ਵੀ ਢਾਈ ਸੌ, ਕਹਿੰਦਾ ਢਾਈ ਸੌ ਵਰਕੇ ਤੇ ਮੰਮਾ ਲੱਲਾ ਕੱਕਾ ਤੱਤਾ ਐਂ ਪਾਉਂਦਾ ਸੀ ਬਸ, ਉਹ ਜਿਵੇਂ ਅਨਪੜ੍ਹ 'ਚ ਸਾਈਨ ਕਰਦੇ ਹੁੰਦੇ ਸਾਰਿਆਂ ਦੇ ਸਾਈਨ ਕਰਤੇ, ਉਹੀ ਬੈਲਟ ਪੇਪਰ ਸੀ, ਉਹੀ ਚੋਣ ਨਿਸ਼ਾਨ ਸੀ, ਉਹ ਦੋ ਪੀਪੇ ਪਰਦੇ 'ਚ ਰੱਖਦੇ ਜਿਹੜੇ ਨੂੰ ਵੱਧ ਉਹ ਪ੍ਰਧਾਨ ਬਣ ਗਿਆ। ਉਹਨੂੰ ਕਹਿੰਦਾ ਲੈ ਵੀ ਮਿੱਤਰਾ, ਦੂਜੇ ਨੂੰ ਕਹਿੰਦਾ ਤੁਸੀਂ ਜਾਓ, ਤੁਸੀਂ ਭਾਈ ਹਾਰ ਗਏ ਤੇ ਇਹ ਮੁੰਡਾ ਜਿੱਤ ਗਿਆ। ਉਹ ਐਂ ਕਰ ਇੱਥੇ ਪੱਖੇ ਲਵਾ ਦੇ, ਪਾਣੀ ਦਾ ਪ੍ਰਬੰਧ ਕਰ ਦੇ, ਥਾਣੇ ਜਾ ਕੇ ਅੱਜ ਮੁਲਾਜ਼ਮਾਂ ਨੂੰ ਰੋਟੀ ਖਵਾ ਦੇ, ਆਹ ਕਰ ਦੇ। ਇਹੋ ਜਿਹਾ ਦਿਲ ਦਰਿਆ ਖੁੱਲ੍ਹਾ ਬੰਦਾ ਸੀਗਾ। ਤੇ ਸੁਨਾਮ ਵਾਲੀ ਗੱਲ ਤੁਹਾਨੂੰ ਸੁਣਾਤੀ। ਇੱਕ ਵਾਰੀ Keetu ਤੇ ਇਹ ਵੀ ਇਲਜ਼ਾਮ ਲਾਏ ਕਿ ਇਹ ਤੋਂ ਸ਼ਰਾਬ ਦਾ Truck ਫੜਿਆ ਗਿਆ, ਪਰ ਉਹਨਾਂ ਦੇ ਹਰਪ੍ਰੀਤ ਸਿੰਘ ਸੰਧੂ ਦੇ ਦੱਸਣ ਮੁਤਾਬਕ ਉਹ ਕਹਿੰਦੇ ਦੀਵਾਲੀ ਵੇਲੇ ਉਹ ਸ਼ਰਾਬ ਬਸਤੀਆਂ 'ਚ ਜਿੱਥੇ ਗਰੀਬ ਲੋਕ ਰਹਿੰਦੇ ਉੱਥੇ ਵਰਤਾ ਰਿਹਾ ਸੀਗਾ ਦੀਵਾਲੀ ਵੇਲੇ ਖੁਸ਼ੀ ਦੇ ਤੌਰ 'ਤੇ। ਅਤੇ ਵੀ ਉਹ ਇਹ ਨਹੀਂ ਸੀ ਵੀ ਉਹਨੂੰ ਵਿਰੋਧੀ ਕੋਈ ਬਦਨਾਮ ਕਰਦੇ ਵੀ ਇਹ ਕੋਈ ਕਾਰੋਬਾਰ ਕਰਦਾ ਸ਼ਰਾਬ ਦਾ ਤਾਂ ਇੰਨੇ ਪੈਸੇ ਵੰਡਦਾ ਹੈ ਨਾ। ਅਤੇ ਅਫਸਰਾਂ ਕੋਲੇ ਖੁੱਲ੍ਹਾ ਜਾਣਾ ਆਉਣਾ ਸੀਗਾ। ਅਤੇ ਉਨਾਨਵੇਂ ਦੀ ਇਹ ਮੈਂ ਜਿਹੜੀ ਗੱਲ ਕਰਦਾ, ਉਹ ਉਨਾਨਵੇਂ ਦੀ ਗੱਲ ਆ, ਉਹ ਜਿਹੜੀ ਕਿਸਾਨ ਯੂਨੀਅਨ ਵਾਲੀ ਆ। ਉਨਾਨਵੇਂ ਤੋਂ ਬਾਅਦ ਫਿਰ ਉਹ ਇਲਾਕੇ ਦੇ ਵਿੱਚ ਆਪਦਾ ਪੂਰਾ ਉਹ ਸਿੱਕਾ ਕਾਇਮ ਕਰ ਲੈਂਦਾ Malkit ਸਿੰਘ Keetu. ਐਂਡ 'ਤੇ ਕੀ ਹੁੰਦਾ, ਕਈ ਵਾਰੀ ਬੰਦੇ 'ਚ ਘਰਾਂ ਦੇ ਵਿੱਚ ਹੋ ਜਾਂਦੀਆਂ ਜਿਵੇਂ ਵੰਡ ਵੰਡਈਆ ਭਰਾਵਾਂ, ਉਹ ਕਰਕੇ ਉਹਦੇ ਭਤੀਜਿਆਂ ਨਾਲ ਉਹਨਾਂ ਦੀ ਉਹ ਹੋ ਗਈ, ਉਹਨਾਂ ਦੇ ਭਤੀਜਿਆਂ 'ਤੇ ਇਲਜ਼ਾਮ ਲੱਗੇ ਸੀ ਉਹਨਾਂ ਨੂੰ ਮਾਰਨ ਦੇ ਵੀ ਉਹ ਨਹਾ ਰਿਹਾ ਸੀਗਾ, ਘਰੇ ਜਾ ਕੇ ਗੋਲੀਆਂ ਮਾਰੇ, ਅਤੇ ਉਹ ਉਹਨਾਂ ਦੀ ਕੋਈ ਮਿਸ ਅੰਡਰਸਟੈਂਡਿੰਗ ਸੀ। ਜੇ ਉਹਨਾਂ 'ਤੇ ਕੋਈ ਹੋਰ ਵੀ ਪਰਚਾ ਹੁੰਦਾ ਸੀ ਤਾਂ ਉਹਨਾਂ ਨੂੰ ਲੱਗਦਾ ਸਾਨੂੰ ਪਤਾ ਨਹੀਂ ਸਾਡਾ ਚਾਚਾ ਹੀ ਕਰਵਾ ਰਿਹਾ ਸਾਡੇ 'ਤੇ। ਅਤੇ ਇਸ ਕਰਕੇ ਉਹ ਬੰਦਾ ਬਹੁਤ ਘੈਂਟ ਸੀ। ਉਹੋ ਜਿਹਾ ਬੰਦਾ ਮੰਨ ਲਓ ਵੀ ਦੇਖਣਾ ਮੁਸ਼ਕਿਲ ਹੈ ਵੀ ਇੰਨਾ ਸਮਾਜ ਸੇਵੀ, ਪਤਾ ਨਹੀਂ ਐਂ ਵੰਡੀ ਤੁਰਿਆ ਜਾਂਦਾ। ਕਿ ਉਹ ਕਹਿੰਦਾ ਇੱਕ ਵਾਰੀ ਕਹਿੰਦਾ ਜੀ ਐਮ ਐਲ ਏ ਬਣ ਗਿਆ ਸੀ, ਐਮ ਐਲ ਏ ਹੋਸਟਲ ਗਏ, ਉੱਥੇ ਜਿੰਨੇ ਮੁਲਾਜ਼ਮ ਸੀ ਝਾੜੂ ਵਾਲੇ ਪੋਚੇ ਵਾਲੇ ਸਾਰੇ, ਪ੍ਰਧਾਨ ਆ ਗਿਆ, ਪ੍ਰਧਾਨ ਆ ਗਿਆ, ਹਾਂ ਵੀ ਕੀ ਚਾਹੀਦਾ, ਮੇਰੇ ਘਰ ਵਾਲੀ ਬਿਮਾਰ ਆ, ਚੱਕ ਪੰਜ ਹਜ਼ਾਰ, ਹੋਰ ਲੋੜ ਹੋਈ ਹੋਰ ਲੈ ਲਈ, ਹਾਂਜੀ ਕੀ ਚਾਹੀਦਾ। ਉਹ ਕਹਿੰਦਾ ਇੱਕ ਦੋ ਨੇ ਤਾਂ ਉਹੀ ਕਹਿਤਾ ਉਹ ਮੇਰੀ ਕੁੜੀ ਦਾ ਵਿਆਹ, ਉਹਨਾਂ ਨੂੰ ਕੱਢ ਕੱਢ ਕੇ ਐਂ ਪੈਸੇ ਐਂ ਵੰਡੀ ਜਾਂਦਾ ਸੀ। ਉਹਨਾਂ ਦੇ ਨਾਲ ਟਰੱਕਾਂ ਘਰੋਂ ਵੀ ਸੌਖਾ ਸੀ, Truck union 'ਚ ਵੀ ਕ ਮੰਨ ਲਓ ਚੰਗੀ ਕਮਾਈ ਸੀਗੀ ਉਹਨਾਂ ਟਾਈਮਾਂ 'ਚ। ਅਤੇ Malkit ਸਿੰਘ Keetu ਦੇਖੋ ਇੱਕ Truck ਆਪਰੇਟਰ ਤੋਂ ਲੈ ਕੇ ਕਿਵੇਂ ਸਮਾਜ ਸੇਵੀ ਬਣਦਾ ਅਤੇ ਫਿਰ ਐਮ ਐਲ ਏ ਬਣਦਾ ਤਰਤਾਲੀ ਚੁਤਾਲੀ ਹਜ਼ਾਰ ਵੋਟਾਂ 'ਤੇ, ਠੀਕ ਹੈ। ਪੂਰੀ ਇਲਾਕੇ ਦੇ ਵਿੱਚ ਤੂਤੀ ਬੋਲਦੀ, ਲੋਕ ਕਮਾਲ ਮੰਨਦੇ ਸੀ। ਉਹਨਾਂ ਦੀ ਸੇਵਾ ਤੋਂ ਪ੍ਰਕਾਸ਼ ਸਿੰਘ ਬਾਦਲ ਵੀ ਪ੍ਰਭਾਵਿਤ ਸੀ। ਜਿਹੜਾ ਇਕਵੰਜਾ ਸੌ ਸ਼ਗਨ ਸਕੀਮ ਸਰਕਾਰ ਨੇ ਬਾਅਦ ਦੇ ਵਿੱਚ ਚਲਾਈ ਹੈ, ਪਹਿਲਾਂ ਉਹਦੀ ਆਪਦੀ ਇਹ ਸਕੀਮ ਸੀ, ਹਰ ਗਰੀਬ ਦੇ ਵਿਆਹ 'ਤੇ ਇਕਵੰਜਾ ਸੌ ਰੁਪਈਆ ਉਹ ਦੇ ਕੇ ਆਉਂਦਾ ਸੀ Malkit ਸਿੰਘ Keetu, ਠੀਕ ਆ। ਪ੍ਰਧਾਨ ਪ੍ਰਧਾਨ ਦੇ ਨਾਂ ਨਾਲ ਜਾਣਿਆ ਜਾਂਦਾ, ਸਾਦਾ ਜੀਵਨ ਜਿਉਂਦਾ ਸੀ। ਉੱਥੇ ਜਿੱਥੇ ਬੈਠੇ ਉੱਥੇ ਰੋਟੀ ਖਾ ਲਈ, ਨਾਲ ਹੀ ਖਾ ਲਈ, ਸਭ ਦੇ ਕੋਈ ਜਾਤ ਪਾਤ ਦਾ ਨਹੀਂ ਸੀ ਅਤੇ ਬਹੁਤ ਘੈਂਟ ਬੰਦਾ ਸੀਗਾ ਕੁੱਲ ਮਿਲਾ ਕੇ। ਅਤੇ ਸੇਵਾ ਤਾਂ ਕਹਿੰਦੇ ਵੀ ਐਂ ਬਸ ਵੰਡੀ ਤੁਰਿਆ ਜਾਂਦਾ ਸੀ, ਕਿਸੇ ਨੂੰ ਕੋਈ ਉਹ ਹੀ ਨਹੀਂ ਸੀਗਾ, ਖੁੱਲ੍ਹੇ ਦਿਲ ਦਾ ਬੰਦਾ ਸੀ। ਉਹਦਾ ਆਪਦਾ ਸਿਸਟਮ ਸੀ, ਆਪਦਾ ਸਾਰਾ ਉਹ ਸੀਗਾ ਸ਼ੰਕਰ ਸ਼ੁੰਕਰ ਉਹਦੇ ਆਪਦੇ ਸਾਰੇ ਮੰਨ ਲਓ ਪਾ- ਪਾਰ ਹੀ ਸੀ ਤੇ ਬਹੁਤ ਜ਼ਿਆਦਾ ਉਹਨਾਂ ਦਾ ਸਤਿਕਾਰ ਸੀਗਾ। ਤੇ ਚਲੋ ਪਰਿਵਾਰ ਦੇ ਵਿੱਚ ਕੋਈ ਬੰਦੇ 'ਚ ਕਮੀ ਹੁੰਦੀ ਹੋਈ ਆ, ਕੋਈ ਨਾ ਕੋਈ ਰਹਿ ਜਾਂਦੀ ਹੈ, ਤੇ ਉਹ ਆਪਦੇ ਉਹਨਾਂ ਦੇ ਭਤੀਜਿਆਂ ਦੇ ਦੋਸ਼ ਲੱਗੇ ਵੀ ਘਰੇ ਆ ਕੇ ਉਹ ਗੋਲੀਆਂ ਮਾਰ ਗਏ ਤੇ ਖਤਮ ਕਰ ਗਏ। ਮੈਂ ਇਹ ਵੀ ਸੁਣਿਆ ਵੀ Malkit ਸਿੰਘ Keetu ਦੇ ਆਪ ਦੇ ਸਕਿਆ ਕੋਈ ਜਵਾਕ ਨਹੀਂ ਸੀਗਾ, ਉਹਨਾਂ ਨੇ ਇੱਕ ਗੋਦ ਲੈਤਾ ਹੋਇਆ ਕੁਲਵੰਤ ਸਿੰਘ ਕੰਤਾ ਸ਼ਾਇਦ ਉਹ ਮੁੰਡੇ ਦਾ ਨਾਂ, ਉਹ ਵੀ ਕਹਿੰਦੇ ਬਹੁਤ ਵਧੀਆ ਸੁਭਾਅ ਦਾ, ਉਹ ਵੀ ਸਮਾਜ ਸੇਵਾ ਪਰ ਕਰ ਰਿਹਾ, ਪਰ Keetu ਜਿੰਨਾ ਤਾਂ ਨਹੀਂ, ਪਰ ਥੋੜ੍ਹੀ ਥੋੜ੍ਹੀ ਉਹਦੇ ਹੈਗੀ ਆ ਜਿਹੋ ਜਿਹਾ ਘਰ ਮਾਹੌਲ ਹੁੰਦਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।